ਰਾਮ ਮੰਦਿਰ ਸਾਡੇ ਲਈ ਸਾਰਿਆਂ ਲਈ ਅਰਾਧਿਆ ਹੈ। ਅਗਰ ਤੁਸੀਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਾਲ ਜੋੜ ਕੇ ਦੇਖਦੇ ਆ ਤੇ ਫਿਰ ਤਾਂ ਉੱਤੇ ਵੀ ਪੋਲਿਟਿਕਸ ਹੋ ਰਹੀ, ਭਗਵਾਨ ਦੇ ਉੱਤੇ ਪੋਲਿਟਿਕਸ ਹੋ ਨਹੀਂ ਸਕਦੀ। ਧੀਆਂ ਦੀ ਲੋਹੜੀ, ਇਸ ਤੋਂ ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਸੋ ਮੈਂ ਤਾਂ ਧੰਨਵਾਦ ਕਰਦਾ, ਮੈਨੂੰ ਵੀ ਇਸ ਸ਼ੁਭ ਕੰਮ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਮੈਂ ਤਾਂ ਇਹਨਾਂ ਦਾ ਧੰਨਵਾਦੀ ਹਾਂ ਸਾਰਿਆਂ ਦਾ।
ਲੋਗੋ ਨੀਚੇ ਕਰੋ।
ਹਾਂ, ਸੋ ਬਹੁਤ ਬਹੁਤ ਖੁਸ਼ੀ ਦਾ ਮੌਕਾ ਆ, ਕਿਉਂਕਿ ਇੱਕ ਸਾਡੀ ਸੱਭਿਅਤਾ ਆ ਕੰਨਿਆ ਪੂਜਨ ਦੀ, ਪਰ ਕੁਛ ਇੱਦਾਂ ਦੇ ਹਾਲਾਤ ਵਿੱਚ ਆ ਗਏ ਜਾਂ ਸਾਨੂੰ ਲੱਗਾ ਵੀ ਅਸੀਂ ਪਿੱਛੇ ਚਲੇ ਗਏ, ਤਾਂ ਸਾਨੂੰ ਨਾਅਰਾ ਦੇਣਾ ਪਿਆ ਬੇਟੀ ਬਚਾਓ ਔਰ ਬੇਟੀ ਪੜ੍ਹਾਓ ਦਾ।
ਹਾਂਜੀ ਹਾਂਜੀ
ਸੋ ਅੱਜ ਅਸੀਂ ਕੰਨਿਆਵਾਂ ਦੀ ਲੋਹੜੀ ਪਾ ਕੇ, ਮੈਂ ਪਿੱਛੇ ਵੀ ਇੱਕ ਪਿੰਡ 'ਚ ਜਾ ਕੇ ਆਇਆ ਫਿਲੌਰ ਦੇ ਵਿੱਚ, ਉੱਥੇ ਇਕਵੰਜਾ ਸੌ ਬੱਚਿਆਂ ਦੀ ਉਹਨਾਂ ਲੋ- ਬੇਟੀਆਂ ਦੀ ਲੋਹੜੀ ਪਾਈ ਹੈ ਅੱਜ। ਸੋ ਇਹ ਬੜਾ ਅੱਛਾ ਮੈਸੇਜ ਹੈ ਔਰ ਜਿੰਨਾ ਅਸੀਂ ਸਾਰੇ ਇਹਨਾਂ ਨੂੰ ਲੋਕ ਜਿੱਥੇ ਤੱਕ ਜਾਊਗਾ ਉਸ ਤੱਕ ਲੋਕ ਅਵੇਅਰ ਹੋਊਗੇ। ਆਪਣੇ ਕੰਨਿਆ ਪ੍ਰਤੀ ਜਿਹੜਾ ਪਿਆਰ ਹੈ, ਅਸੀਂ ਪੂਜਦੇ ਸੀਗੇ, ਲੇਕਿਨ ਵਿੱਚ ਇੱਦਾਂ ਦਾ ਟਾਈਮ ਜਿਹੜਾ ਸੀਗਾ ਉਹ ਉਹ ਲੋਕ ਹੁਣ ਅੱਜ ਬੱਚਿਆਂ ਨੂੰ, ਬੱਚੀਆਂ ਜ਼ਿਆਦਾ ਤਰੱਕੀ ਕਰ ਰਹੀਆਂ ਇਸ ਵੇਲੇ।
ਜੀ ਸਰ, ਨਵਜੋਤ ਸਿੰਘ ਸਿੱਧੂ ਲੈ ਕੇ ਤੁਹਾਡਾ ਕੀ ਕਹਿਣਾ ਹੈ? ਪੰਜਾਬ ਕਾਂਗਰਸ ਕਾਫੀ ਕੱਟ ਵਿੱਚ ਚੱਲ ਰਿਹਾ ਹੈ ਸਿੱਧੂ ਨੂੰ ਲੈ ਕੇ।
ਹਾਂਜੀ,
ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਬਾਰੇ, ਸਿੱਧੂ ਬਾਰੇ, ਨਵਜੋਤ ਸਿੰਘ ਸਿੱਧੂ ਬਾਰੇ।
ਨਵਜੋਤ ਸਿੰਘ ਸਿੱਧੂ ਜੀ, ਸਰ ਮੇਰੇ ਕੋ ਕੀ ਕਹਿਣਾ ਚਾਹੀਦਾ ਉਹਨਾਂ ਦੇ ਉੱਤੇ?
ਹਾਂਜੀ,
ਸਰ ਸਰ ਸੁਖਬੀਰ ਸਿੰਘ ਬਾਦਲ, ਸਰ ਸੁਖਬੀਰ ਸਿੰਘ ਬਾਦਲ ਨੇ
ਸਰ ਸਰ ਗੱਲ ਇਹ ਹੈ,
ਮਾਨਹਾਨੀ ਦਾ ਕੇਸ ਦਾਇਰ ਕੀਤਾ ਹੈਗਾ ਸੀਐਮ ਸਾਹਿਬ ਦੇ ਖਿਲਾਫ।
ਇਹ ਕਿਹਦੇ ਤੇ? ਉਹ ਉਹ ਗੱਲ ਪਤਾ ਕੀ ਹੈ, ਇਹਨਾਂ ਸਭ ਦੇ ਪਟਾਕੇ ਚੱਲ ਚੁੱਕੇ ਆ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ। ਹੁਣ ਆਪਾਂ ਕੱਲ੍ਹ ਹੀ ਗੱਲ ਕਰੀਏ ਇੱਥੇ।
ਸਰ, ਸ਼੍ਰੀ ਰਾਮ ਮੰਦਿਰ ਲੈ ਕੇ ਤੁਹਾਡੀ ਪਾਰਟੀ ਦਾ ਕੀ ਹੈ?
ਸਰ
ਕਾਂਗਰਸ ਨੇ ਨਿਯੋਤਾ ਠੁਕਰਾ ਦਿੱਤਾ, ਤੁਸੀਂ ਜਾ ਰਹੇ ਹੋ, ਸ਼ਾਮਿਲ ਹੋ ਰਹੇ ਹੋ?
ਦੇਖੋ, ਰਾਮ ਮੰਦਿਰ ਸਾਡੇ ਲਈ ਸਾਰਿਆਂ ਲਈ ਅਰਾਧਿਆ ਹੈ, ਲੇਕਿਨ ਰਾਮ ਮੰਦਿਰ ਦੇ ਉੱਤੇ ਦੇਖੋ ਮੇਰੇ ਲਈ ਬਹੁਤ ਅਰਾਧਿਆ ਹੈ, ਸਾਰੇ ਲਈ ਅਰਾਧਿਆ ਹੈ ਔਰ ਆਪਣੇ ਆਪ ਦੇ ਇਤਿਹਾਸ ਦੇ ਵਿੱਚ ਹੈ।
ਜੀ ਜੀ ਜੀ
ਲੇਕਿਨ ਇੱਕ ਗੱਲ ਦੇਖੋ, ਹਾਲੇ ਤੱਕ ਮੰਦਿਰ ਕੰਪਲੀਟ ਨਹੀਂ ਸੀ ਹੋਇਆ।
ਜੀ ਜੀ
ਜਾਣ ਨੂੰ ਗੱਲ ਆ, ਕੰਪਲੀਟ ਹੋਇਆ, ਅਸੀਂ ਤਾਂ ਇੱਕ ਵਾਰ ਥੋੜ੍ਹੀ ਜਾਣਾ, ਲਾਈਫ ਟਾਈਮ ਜਾਣਾ, ਪੂਰੀ ਜ਼ਿੰਦਗੀ ਜਾਵਾਂਗੇ, ਉਹ ਨਹੀਂ ਗੱਲ। ਲੇਕਿਨ ਹਾਲੇ ਤੱਕ ਐਡੀ ਕਿਹੜੀ ਗੱਲ ਸੀਗੀ ਜਿਹੜਾ ਅਨਕੰਪਲੀਟ, ਮਤਲਬ ਕੰਪਲੀਟ ਤਾਂ ਉਹਨੇ ਹੋਣਾ, ਬਟ ਉਹਨੂੰ ਉਹਨੂੰ ਜਿਹੜਾ ਹੈ, ਅਗਰ ਤੁਸੀਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਾਲ ਜੋੜ ਕੇ ਦੇਖਦੇ ਆ ਤੇ ਫਿਰ ਤਾਂ ਉੱਤੇ ਵੀ ਪੋਲਿਟਿਕਸ ਹੋ ਰਹੀ, ਭਗਵਾਨ ਦੇ ਉੱਤੇ ਪੋਲਿਟਿਕਸ ਹੋ ਨਹੀਂ ਸਕਦੀ।
ਸਰ ਸੀਐਮ ਸਾਹਿਬ ਵੱਲੋਂ
ਨਹੀਂ, ਉਹ ਅਸੀਂ ਅਸੀਂ ਸਨਮਾਨ ਕਰਦੇ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਉਹਦਾ ਪੂਰਾ ਹੋਣਾ।
ਸਰ ਸੀਐਮ ਸਰ ਸੀਐਮ ਸਾਹਿਬ ਵੱਲੋਂ ਦੁਕਾਨ
ਮੈਂ ਮੈਂ ਉੱਥੇ ਸੌ ਵਾਰੀ ਜਾਊਂਗਾ ਆਪਣੀ ਲਾਈਫ 'ਚ ਜਿੰਨੀ ਵਾਰੀ ਟਾਈਮ ਮਿਲੇਗਾ।
ਸਰ ਸੀਐਮ ਸਾਹਿਬ ਵੱਲੋਂ ਨਜਾਇਜ਼ ਜਿਹੜੀ ਪ੍ਰਾਪਰਟੀਆਂ ਹੈਗੀਆਂ ਨੇ, ਦੁਕਾਨਾਂ ਹੈਗੀਆਂ ਨੇ, ਉਹਨਾਂ ਉੱਤੇ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ।
ਦੇਖੋ ਜੀ, ਨਜਾਇਜ਼ ਤਾਂ ਕੋਈ ਚੀਜ਼ ਵੀ ਨਹੀਂ ਹੋਣੀ ਚਾਹੀਦੀ ਜੀ। ਤਾਂ ਮੈਨੂੰ ਜਿੰਨੀ ਜਾਣਕਾਰੀ ਹੈ, ਨਜਾਇਜ਼ ਤਾਂ ਆਪਾਂ ਸਭ ਨੂੰ ਰੋਕਦੇ ਪਏ ਹਾਂ।
ਜੀ, ਬੀਤੇ ਦਿਨ ਸਰ ਕਾਰਪੋਰੇਸ਼ਨ ਵੱਲੋਂ ਕੁਝ ਦੁਕਾਨਾਂ ਢਾਈ- ਬੰਦ ਕੀਤੀ ਗਈਆਂ, ਸੀਲ ਕੀਤੀ ਗਈਆਂ।
ਦੇਖੋ ਦੇਖੋ ਕਿਸੇ ਦਾ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਇਹ ਸਭ ਜੁਡੀਸ਼ੀਅਲ ਮੈਟਰ ਹੋ ਜਾਂਦੇ ਆ, ਸਾਨੂੰ ਉਹਨੂੰ ਮੱਦੇਨਜ਼ਰ ਰੱਖ ਕੇ ਗੱਲ ਕਰਨੀ ਚਾਹੀਦੀ ਹੈ ਇਹਦੇ ਤੇ।
ਨਹੀਂ ਨਹੀਂ ਸਰ, ਕਾਰਪੋਰੇਸ਼ਨ ਨੇ ਸੀਲ ਕੀਤੀਆਂ ਨੇ ਦੁਕਾਨਾਂ।
ਹਾਂ, ਕਾਰਪੋਰੇਸ਼ਨ ਦੇ ਮੈਟਰ ਹੋਊਗੇ ਉਹਨਾਂ ਨਾਲ ਕੋਈ ਨਾ ਕੋਈ ਹੋਣੀ ਚਾਹੀਦੀ ਕਿਸੇ ਦਾ। ਅਗਰ ਪਹਿਲੀ ਗੱਲ ਤਾਂ ਜਿਹਨੇ ਨਹੀਂ ਲੀਗਲੀ ਕੰਮ ਕੀਤਾ ਉਹਦੇ ਉਹਦੇ ਤੇ ਵੀ ਹੋਣਾ ਚਾਹੀਦਾ, ਲੇਕਿਨ ਜਿਹਦਾ ਕੋਈ ਕੀਤਾ ਹੈ ਉਹਨੂੰ ਵੀ ਦੇਖਣਾ ਚਾਹੀਦਾ। ਓਕੇ।
ਧੰਨਵਾਦ, ਧੰਨਵਾਦ।